ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਪਹਿਲੀ ਗੱਲ, admit card ਆ ਚੁੱਕੇ ਆ, ਓਕੇ, ਸਾਰੇ ਡਾਊਨਲੋਡ ਕਰ ਲਓ। ਤੇ ਜਿਨ੍ਹਾਂ ਦਾ admit card download ਨਹੀਂ ਹੋ ਰਿਹਾ ਜਾਂ ਕੀ ਆ ਫੋਰਗੇਟ, ਮਤਲਬ ਕਿ ਆਪਦਾ ਪਾਸਵਰਡ ਭੁੱਲ ਚੁੱਕੇ ਆ, ਤਾਂ ਉਹ ਕੀ ਆ, ਅੱਜ ਦਾ ਵੇਟ ਕਰੋ, ਠੀਕ ਹੈ। ਪਲੀਜ਼ ਬਿਲਕੁਲ ਵੀ ਸਟ੍ਰੈਸ ਨਾ ਲਓ। ਮੇਰੇ ਕੋਲ ਤਿੰਨ ਚਾਰ ਫੋਨ ਆਇਆ, ਸਟੂਡੈਂਟ ਕਾਫੀ ਸਟ੍ਰੈਸ ਦੇ ਵਿੱਚ ਹੈ, ਕਾਫੀ ਟੈਨਸ਼ਨ ਦੇ ਵਿੱਚ ਹੈ ਵੀ ਸਾਡਾ ਪਾਸਵਰਡ ਫੋਰਗੇਟ ਹੋ ਗਿਆ, ਹੁਣ ਕੀ ਕਰੀਏ? ਓਕੇ, ਇੱਥੇ ਫੋਰਗੇਟ ਕਰਨ ਦਾ ਆਪਸ਼ਨ ਵੀ ਨਹੀਂ ਆ ਰਿਹਾ, ਜੇ ਆ ਰਿਹਾ ਤਾਂ ਉਹਦੇ ਕਲਿੱਕ ਕਰੀਏ ਤਾਂ ਕੁਝ ਹੋ ਨਹੀਂ ਰਿਹਾ, ਠੀਕ ਹੈ। ਤਾਂ ਤੁਸੀਂ ਪਹਿਲਾਂ ਤਾਂ ਆਪਦੀ ਈਮੇਲ ਆਈਡੀ ਚੈੱਕ ਕਰ ਲਓ ਜਾਂ ਮੋਬਾਈਲ ਨੰਬਰ ਚੈੱਕ ਕਰ ਲਓ। ਕਈ ਵਾਰੀ ਮੋਬਾਈਲ ਨੰਬਰ 'ਤੇ ਪਾਸਵਰਡ ਆਇਆ ਹੁੰਦਾ ਜਦੋਂ ਤੁਸੀਂ ਫੋਰਮ ਭਰਿਆ ਸੀਗਾ, ਠੀਕ ਹੈ। ਜਦੋਂ ਤੁਸੀਂ ਫੋਰਮ ਭਰਿਆ ਸੀ ਨਾ, ਤੁਹਾਡੇ ਕੋਲ ਇੱਕ ਪਾਸਵਰਡ ਆਇਆ ਹੋਣਾ ਜਾਂ OTP ਵਗੈਰਾ ਕੁਛ ਆਇਆ ਹੋਣਾ, ਉਹ ਤੁਸੀਂ ਫਿਲ ਕਰਕੇ ਦੇਖ ਲਓ। ਜੇ ਨਹੀਂ ਹੋ ਰਿਹਾ ਤਾਂ ਪਲੀਜ਼ ਇੱਕ ਦੋ ਦਿਨ ਦਾ ਵੇਟ ਕਰ ਲਓ, ਹਜੇ ਵੀ ਆਪਣੇ ਕੋਲ 12 ਦਿਨ ਬਾਕੀ ਹੈ, ਠੀਕ ਹੈ। ਪੇਪਰ ਹੋਣ ਦੇ ਵਿੱਚ 12 ਦਿਨ ਬਾਕੀ ਹੈ, ਤਾਂ ਪਲੀਜ਼ ਬਿਲਕੁਲ ਵੀ ਸਟ੍ਰੈਸ ਨਾ ਲਓ। ਤੁਸੀਂ ਆਪਦਾ ਧਿਆਨ ਬਿਲਕੁਲ ਤਿਆਰੀ ਦੇ ਉੱਪਰ ਰੱਖੋ, ਪੇਪਰ ਦੀ ਤਿਆਰੀ ਦੇ ਵਿੱਚ ਧਿਆਨ ਰੱਖੋ। ਇਹਦੇ ਉੱਪਰ ਟੈਨਸ਼ਨ ਨਾ ਲਓ ਵੀ ਸਾਡਾ admit card download ਨਹੀਂ ਹੋ ਰਿਹਾ, ਫੋਰਗੇਟ ਹੋ ਗਿਆ, ਇਹ ਹੋ ਗਿਆ। ਕੁਝ ਨਾ ਕੁਝ ਆਪਸ਼ਨ ਜ਼ਰੂਰ ਆਏਗਾ, ਠੀਕ ਹੈ। 100 ਦੇ ਵਿੱਚ ਨਾ 25-30% ਇਹੋ ਜਿਹੇ ਹੁੰਦੇ ਆ ਜਿਹੜੇ ਪਾਸਵਰਡ ਭੁੱਲ ਜਾਂਦੇ ਆ, ਠੀਕ ਹੈ। ਤਾਂ ਇੱਥੇ ਫੋਰਗੇਟ ਆਪਸ਼ਨ ਨਹੀਂ ਆ ਰਿਹਾ, ਬਟ ਇਹਦਾ ਕੋਈ ਨਾ ਕੋਈ ਇੱਕ ਦੋ ਦਿਨਾਂ ਵਿੱਚ ਹੱਲ ਜ਼ਰੂਰ ਹੋਵੇਗਾ। ਸੋ ਬਿਲਕੁਲ ਪਲੀਜ਼, ਮੈਂ ਤੁਹਾਨੂੰ ਵਾਰੀ-ਵਾਰੀ ਕਹਿ ਰਿਹਾ, ਮੈਨੂੰ ਤੁਹਾਡੇ ਤੋਂ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਸਟੂਡੈਂਟਸ ਦੀ, ਇਸ ਲਈ ਵੀਡੀਓ ਬਣਾ ਕੇ ਪਾ ਰਿਹਾ ਵੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਓ, ਓਕੇ। ਬਿਲਕੁਲ ਵੀ ਟੈਨਸ਼ਨ ਨਾ ਲਓ, ਹੱਲ ਜ਼ਰੂਰ ਹੋਏਗਾ ਇਸ ਚੀਜ਼ ਦਾ, ਓਕੇ। ਤੁਹਾਡਾ ਫੋਰਗੇਟ ਪਾਸਵਰਡ ਦਾ ਕੁਝ ਨਾ ਕੁਝ ਹੱਲ ਜ਼ਰੂਰ ਹੋਏਗਾ। ਸੋ ਤੁਸੀਂ ਟੈਨਸ਼ਨ ਨਾ ਲਓ, ਆਪਦੀ ਪੇਪਰ ਦੇ ਉੱਪਰ ਪੂਰੀ ਤਰ੍ਹਾਂ ਤਿਆਰੀ ਰੱਖੋ, ਓਕੇ। ਕੱਲ੍ਹ ਨੂੰ ਮੈਂ ਫੋਨ ਕਰੂੰਗਾ, ਜਿਹੜਾ ਇੱਥੇ ਹੈਲਪ ਡੈਸਕ ਦਿੱਤਾ ਹੋਇਆ ਨਾ, ਨੰਬਰ ਦਿੱਤਾ, ਇਸ 'ਤੇ ਫੋਨ ਕਰਕੇ ਪੁੱਛੂੰਗਾ ਵੀ ਕੀ ਇਹਦਾ ਸੋਲਿਊਸ਼ਨ ਹੈ, ਓਕੇ। ਤੇ ਜਿਵੇਂ ਮੈਨੂੰ ਕੋਈ ਸੋਲਿਊਸ਼ਨ ਪਤਾ ਲੱਗੇਗਾ, ਤੁਹਾਨੂੰ ਮੈਂ ਜ਼ਰੂਰ ਦੱਸੂੰਗਾ, ਕਿਉਂਕਿ ਇੱਥੇ ਜਿਹੜਾ ਟਾਈਮ ਹੈ ਨਾ, ਉਹ ਦਿੱਤਾ ਹੋਇਆ 9 ਵਜੇ ਤੋਂ ਲੈ ਕੇ ਸ਼ਾਮ ਨੂੰ 4:45 ਤੱਕ। ਤਾਂ ਮੈਂ ਕੱਲ੍ਹ ਨੂੰ ਇੱਥੇ ਫੋਨ ਕਰਕੇ ਪੁੱਛੂੰਗਾ ਵੀ ਕੀ ਦਿੱਕਤ ਹੈ, ਮਤਲਬ ਕਿਵੇਂ ਪਾਸਵਰਡ ਰੀਸੈਟ ਕੀਤਾ ਜਾਏਗਾ। ਤੇ ਜਿਵੇਂ ਮੈਨੂੰ ਕੋਈ ਦੱਸਣਗੇ, ਮੈਂ ਨਾਲ ਦੀ ਨਾਲ ਤੁਹਾਡੇ ਲਈ ਵੀਡੀਓ ਬਣਾ ਕੇ ਜ਼ਰੂਰ ਸ਼ੇਅਰ ਕਰੂੰਗਾ। ਸੋ ਅੱਜ ਤੁਸੀਂ ਆਰਾਮ ਨਾਲ ਆਪਦੀ ਤਿਆਰੀ ਕਰੋ, ਠੀਕ ਹੈ, ਤੇ ਤੁਸੀਂ ਟੈਨਸ਼ਨ ਇਹਦੀ ਬਿਲਕੁਲ ਛੱਡ ਦਿਓ। Thank you very much.